ਅੱਜ ਬਣਾ ਰਹੇ ਹਾਂ ਜੀ ਮੂੰਗ ਦਾਲ, ਬਿਨਾ ਤਲੇ, ਬਿਨਾ ਫਰਾਈ ਕੀਤੇ। ਬਹੁਤ ਹੀ ਵਧੀਆ ਝਟਪਟ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਖਾਣ ਨੂੰ ਬਹੁਤ ਹੀ ਕ੍ਰਿਸਪੀ ਤੇ ਟੇਸਟੀ। ਇੱਕ ਵਾਰ ਬਣਾ ਕੇ ਦੇਖੋ, ਬਹੁਤ ਵਧੀਆ ਬਣ ਕੇ ਤਿਆਰ ਹੋਵੇਗੀ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ, ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਤੰਦਰੁਸਤੀਆਂ ਰੱਖੇ ਵਾਹਿਗੁਰੂ ਤੁਹਾਨੂੰ। ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਆਪਣੇ ਆਪਣੇ ਪਰਿਵਾਰਾਂ ਵਿੱਚ ਆਪਣੇ ਆਪਣੇ ਮਾਂ-ਬਾਪ ਦੇ ਸਾਏ ਹੇਠ, ਆਸ਼ੀਰਵਾਦ ਹੇਠ ਖੁਸ਼ ਰਹੋ ਜੀ। ਅਸੀਂ ਵੀ ਠੀਕ ਹੈ, ਤੰਦਰੁਸਤ ਹਾਂ ਤੇ ਚੜ੍ਹਦੀ ਕਲਾ 'ਚ ਆ। ਇਹ ਜੀ ਹੈਗੀ ਨਮਕੀਨ ਮੂੰਗ ਦਾਲ, ਰਾਤ ਦੀ ਭਿੰਤੀ ਹੋਈ ਸੀ। ਪਾਣੀ ਇਹਦਾ ਆਪਾਂ ਨਿਚੋ ਕੱਢ ਲਿਆ, ਸਾਰਾ ਡਰੇਨ ਆਊਟ ਕਰ ਲਿਆ। ਇੱਕ ਛਾਣਨੀ ਦੇ ਵਿੱਚ ਪਾ ਕੇ ਮੈਂ ਰੱਖੀ ਹੋਈ ਆ। ਇਸ ਮੂੰਗ ਦਾਲ ਨੂੰ ਆਪਾਂ ਰਾਤ ਭਰ ਭਿਗੋ ਕੇ ਰੱਖਿਆ। ਹੁਣ ਅਸੀਂ ਇਹਨੂੰ ਸੁੱਕੇ ਕੱਪੜੇ ਤੇ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਆਪਾਂ ਕੱਪੜੇ ਦੇ ਨਾਲ ਸਾਫ਼ ਕਰਨਾ ਆ, ਡਰਾਈ ਥੋੜ੍ਹੀ ਜਿਹੀ ਕਰਨਾ ਆ। ਤੇ ਇਸ ਤਰ੍ਹਾਂ ਨਮਕੀਨ ਮੂੰਗ ਦਾਲ ਅਸੀਂ ਬਣਾਉਣੀ ਆ, ਬਿਨਾਂ ਫਰਾਈ ਕੀਤੇ ਬਣਾਉਣੀ ਆ, ਬਿਨਾਂ ਹੀ ਤੇਲ ਦੇ, ਬਿਨਾਂ ਕਿਸੇ ਘਿਓ ਦੇ ਪਾਵਾਂਗੇ ਤਾਂ ਆਪਾਂ ਲਾਸਟ ਵਿੱਚ ਜਾ ਕੇ ਥੋੜ੍ਹਾ ਜਿਹਾ ਟੇਸਟ ਵਾਸਤੇ ਅੱਧਾ ਕੁ ਚਮਚ ਜਾਂ ਇੱਕ ਚਮਚ ਘਿਓ ਦਾ ਪਾਵਾਂਗੇ। ਇਸ ਤਰ੍ਹਾਂ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਕ੍ਰਿਸਪੀ, ਟੇਸਟੀ ਤੇ ਬਹੁਤ ਹੀ ਸਵਾਦ ਬਣਦੀ ਆ। ਦੇਖੋ, ਇਸ ਤਰ੍ਹਾਂ ਨਾ ਕੱਪੜੇ ਦੇ ਨਾਲ ਇਹਨੂੰ ਮਲ ਮਲ ਥੋੜ੍ਹਾ ਜਿਹਾ ਇਸ ਤਰ੍ਹਾਂ ਟੈਪ ਟੈਪ ਕਰਕੇ ਨਾ ਹਲਕਾ ਹਲਕਾ ਸੁਕਾਉਣਾ ਆ ਤੇ ਜਿਹੜਾ ਜ਼ਿਆਦਾ ਪਾਣੀ ਤਾਂ ਜੋ ਇਹਦੇ ਵਿੱਚ ਸੋਖ ਹੋ ਜਾਵੇ ਦਾਲ ਦਾ ਪਾਣੀ। ਜ਼ਿਆਦਾ ਆਪਾਂ ਬਿਲਕੁਲ ਨਹੀਂ ਸੁਕਾਉਣੀ ਹੈਗੀ। ਜਦੋਂ ਆਪਾਂ ਇਹਨੂੰ ਰੋਸਟ ਕਰਨਾ ਹੈ, ਉਸ ਵੇਲੇ ਇਹ ਬਹੁਤ ਵਧੀਆ ਡਰਾਈ ਹੋ ਜਾਂਦੀ ਹੈ ਜੀ। ਤੇ ਇਸ ਤਰ੍ਹਾਂ ਬਣਾ ਕੇ ਦੇਖਿਓ ਤੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇਕਰ ਵੀਡੀਓ ਪਹਿਲੀ ਵਾਰੀ ਦੇਖ ਰਹੇ ਆ ਵੀਡੀਓ ਨੂੰ, ਤੇ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਬੇਨਤੀ ਆ। ਤੇ ਵਾਹਿਗੁਰੂ ਤੁਹਾਨੂੰ, ਵਾਹਿਗੁਰੂ ਦਾ ਨਾਮ ਲੈ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ। ਵਾਹਿਗੁਰੂ ਤੁਹਾਨੂੰ ਖੁਸ਼, ਆਬਾਦ ਤੇ ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਉਹਨਾਂ ਦਾ ਵੀ ਤਹਿ ਦਿਲੋਂ ਹੱਥ ਜੋੜ ਕੇ ਧੰਨਵਾਦ ਆ ਜੀ। ਆਹ ਦੇਖੋ ਜੀ, ਮੋਟੇ ਤਲੇ ਵਾਲਾ ਇੱਕ ਬਰਤਨ ਲੈ ਲਿਆ। ਗੈਸ ਦੀ ਫਲੇਮ ਅਸੀਂ ਗੈਸ ਔਨ ਕਰ ਲਿਆ ਤੇ ਮੀਡੀਅਮ ਫਲੇਮ ਰੱਖਣੀ ਆ। ਮੋਟੇ ਤਲੇ ਵਾਲੇ ਬਰਤਨ ਦੇ ਵਿੱਚ ਅਸੀਂ ਕੁਛ ਨਹੀਂ ਪਾਇਆ, ਸਿਰਫ ਅਸੀਂ ਦਾਲ ਹੀ ਪਾਈ ਆ। ਇਹਨੂੰ ਆਪਾਂ ਡਰਾਈ ਰੋਸਟ ਕਰਨਾ ਆ, ਲਗਾਤਾਰ ਹਿਲਾਉਂਦੇ ਜਾਣਾ ਆ। 10 ਕੁ ਮਿੰਟ ਲੱਗਦੇ ਆ ਤੇ ਬਹੁਤ ਵਧੀਆ ਦਾਲ ਸੁੱਕੀ ਡਰਾਈ ਰੋਸਟ ਹੋ ਜਾਂਦੀ ਆ। ਤੁਸੀਂ ਯਕੀਨ ਜਾਣਿਓ, ਫਰਾਈ ਕਰਨ ਦੇ ਨਾਲੋਂ ਇਸ ਤਰ੍ਹਾਂ ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ, ਬਹੁਤ ਵਧੀਆ ਦਾਲ ਬਣ ਕੇ ਤਿਆਰ ਹੁੰਦੀ ਆ ਜੀ। ਕੱਲਾ ਕੱਲਾ ਦਾਣਾ ਦਾਣਾ ਖਿਲਿਆ ਖਿਲਿਆ ਜਿਹਾ ਬਣਦਾ ਆ, ਜ਼ਿਆਦਾ ਤੇਲ, ਜ਼ਿਆਦਾ ਘਿਓ ਦੀ ਜ਼ਰੂਰਤ ਨਹੀਂ ਪੈਂਦੀ। ਤੇ ਜੀ ਇਸ ਤਰ੍ਹਾਂ ਇਹਨੂੰ ਲਗਾਤਾਰ ਹਿਲਾਉਂਦੇ ਜਾਣਾ, ਹੌਲੀ ਹੌਲੀ ਇਹ ਦਾਲ ਜਿਹੜੀ ਆਪਣੀ ਡਰਾਈ ਹੋਣੀ ਸ਼ੁਰੂ ਹੋ ਗਈ ਆ। ਤੇ ਲਗਾਤਾਰ ਹਿਲਾਉਣ ਦੇ ਨਾਲ ਇਹ ਹੁੰਦਾ ਹੈ ਕਿ ਕਿਸੇ ਪਾਸਿਓਂ ਵੱਧ, ਕਿਸੇ ਪਾਸਿਓਂ ਘੱਟ, ਕਿਤੇ ਪਾਸਿਓਂ ਜ਼ਿਆਦਾ ਸੇਕ ਨਹੀਂ ਲੱਗਦਾ, ਜਲਦੀ ਨਹੀਂ ਹੈਗੀ। ਤੇ ਇਕੁਅਲ ਸਾਈਜ਼ ਦੇ ਵਿੱਚ ਸਾਰਿਆਂ ਪਾਸਿਆਂ ਤੋਂ ਇਹ ਡਰਾਈ ਰੋਸਟ ਹੋ ਰਹੀ ਆ ਦਾਲ ਸਾਡੀ। ਅੱਗੇ ਨਾਲੋਂ ਬਹੁਤ ਵਧੀਆ। ਦੇਖੋ, ਇਹਦੇ ਵਿੱਚੋਂ ਦੂਜੀ ਭਾਫ ਵੀ ਨਿਕਲ ਰਹੀ ਆ, ਕਿਉਂਕਿ ਆਪਾਂ ਰਾਤ ਦੀ ਇਹ ਦਾਲ ਭਿੰਤੀ ਹੋਈ ਸੀ ਤੇ ਥੋੜ੍ਹੀ ਥੋੜ੍ਹੀ ਤਾਂ ਗਿੱਲੀ ਹੈਗੀ ਹੀ ਸੀ। ਸੋ ਜੀ ਇਸ ਤਰ੍ਹਾਂ ਇਹਨੂੰ ਆਪਾਂ ਪਕਾਉਂਦੇ ਜਾਣਾ ਲਗਾਤਾਰ। 5-6 ਮਿੰਟ ਦੇ ਬਾਅਦ ਇਹ ਬਿਲਕੁਲ ਡਰਾਈ ਹੋ ਜਾਂਦੀ ਆ ਅਤੇ ਲਗਭਗ 10 ਕੁ ਮਿੰਟ ਲੱਗਦੇ ਆ ਸਾਰੀ ਦਾਲ ਨੂੰ। 10 ਮਿੰਟ ਵੀ ਬਹੁਤ ਜ਼ਿਆਦਾ ਆ, 5 ਮਿੰਟ ਵਿੱਚ ਹੀ ਤਿਆਰ ਹੋ ਜਾਂਦੀ ਆ ਜੀ। ਜਿਹੜੀ ਗੈਸ ਦੀ ਫਲੇਮ ਆ ਇਹ ਮੀਡੀਅਮ ਰੱਖਣੀ ਆ ਜੀ। ਦੇਖੋ ਇਸ ਤਰ੍ਹਾਂ ਲਾਉਂਦੇ ਜਾਓ। ਬਾਜ਼ਾਰ ਦੇ ਨਾਲ ਲੈਣ ਨਾਲੋਂ ਆਪਾਂ 10 ਜਾਂ 20 ਰੁਪਏ ਦਾ ਪੈਕਟ ਲੈਂਦੇ, ਉਹਦੇ ਵਿੱਚ ਕੁਛ ਨਹੀਂ ਹੁੰਦਾ, ਸਿਰਫ ਹਵਾ ਜਿਹੀ ਭਰੀ ਹੁੰਦੀ ਹੈ ਅਤੇ ਬਹੁਤ ਘੱਟ ਦਾਲ ਉਹਦੇ ਵਿੱਚੋਂ ਨਿਕਲਦੀ ਆ। ਦੇਖੋ ਸਿਰਫ ਅੱਧਾ ਕੁ ਚਮਚ ਮੈਂ ਪਾਇਆ ਆ, ਅੱਧੇ ਤੋਂ ਵੀ ਘੱਟ ਚਮਚ ਪਾਇਆ ਘਿਓ ਦਾ, ਸਿਰਫ ਫਲੇਵਰ ਲਈ ਪਾਇਆ ਆ। ਅਤੇ ਬਾਕੀ ਦਾਲ ਸਾਡੀ ਡਰਾਈ ਰੋਸਟ ਪੂਰੀ ਤਰ੍ਹਾਂ ਹੋ ਚੁੱਕੀ ਆ। ਦੇਖੋ ਇਸ ਤਰ੍ਹਾਂ ਕੱਲਾ ਕੱਲਾ ਦਾਣਾ ਆ, ਖਿਲ ਕੇ ਬਹੁਤ ਸੋਹਣਾ ਅਤੇ ਬਹੁਤ ਵਧੀਆ ਸੋਫਟ ਕਰੰਚੀ ਅਤੇ ਕ੍ਰਿਸਪੀ ਬਣਦੀ ਆ ਜੀ। ਬਹੁਤ ਟੇਸਟੀ ਲੱਗਦੀ ਆ ਖਾਣ ਨੂੰ, ਚਾਹ ਦੇ ਨਾਲ ਵੀ ਖਾ ਲਓ, ਚਾਹੇ ਤੁਸੀਂ ਉੱਦਾਂ ਵੀ ਦਿਲ ਕਰਦਾ ਆਪਾਂ ਇਹਨੂੰ ਪਿਆਜ਼, ਹਰੀਆਂ ਮਿਰਚਾਂ ਪਾ ਕੇ, ਟਮਾਟਰ ਪਾ ਕੇ, ਆਪਾਂ ਇਹਨੂੰ ਨਿੰਬੂ ਪਾ ਕੇ ਵੀ ਬਣਾ ਕੇ ਖਾ ਸਕਦੇ ਹਾਂ। ਬਹੁਤ ਟੇਸਟੀ ਵਧੀਆ ਬਣ ਕੇ ਤਿਆਰ ਹੁੰਦੀ ਆ ਜੀ। ਆਹ ਦੇਖੋ ਟੇਸਟ ਦੇ ਵਾਸਤੇ ਅਸੀਂ ਨਮਕ ਪਾਇਆ ਆ, ਸੇਂਧਾ ਨਮਕ ਜਿਹਨੂੰ ਪਿੰਕ ਸੋਲਟ ਕਹਿੰਦੇ ਆ, ਇਹ ਪਾਇਆ। ਅਗਰ ਤੁਸੀਂ ਚਾਹੋ ਤਾਂ ਤੁਸੀਂ ਕਾਲਾ ਨਮਕ ਵੀ ਪਾ ਸਕਦੇ ਆ, ਪਰ ਮੈਂ ਇਹਦੇ ਵਿੱਚ ਸੇਂਧਾ ਨਮਕ ਹੀ ਪਾਇਆ। ਬਹੁਤ ਵਧੀਆ ਇਹਦਾ ਟੇਸਟ ਆਉਂਦਾ ਆ, ਹੋਰ ਅਸੀਂ ਕੁਛ ਨਹੀਂ ਪਾਉਣਾ। ਤੁਸੀਂ ਚਾਹੋ ਤਾਂ ਲਾਲ ਮਿਰਚ ਵੀ ਪਾ ਸਕਦੇ ਆ, ਅਗਰ ਬੱਚੇ ਖਾਣਾ ਪਸੰਦ ਕਰਦੇ ਆ ਤਾਂ ਪਾ ਲਓ, ਨਹੀਂ ਤਾਂ ਤੁਸੀਂ ਇਹਨੂੰ ਅਵੋਇਡ ਵੀ ਕਰ ਸਕਦੇ ਆ। ਦਾਲ ਸਾਡੀ ਬਿਲਕੁਲ ਬਣ ਕੇ ਤਿਆਰ ਹੋ ਗਈ। ਦੇਖੋ ਕੱਲਾ ਕੱਲਾ ਦਾਣਾ, ਖਿਲਿਆ ਖਿਲਿਆ ਦਾਣਾ ਆ ਦੇਖੋ ਜੀ, ਅਤੇ ਇੰਨੀ ਟੇਸਟੀ, ਇੰਨੀ ਕ੍ਰਿਸਪੀ ਬਣ ਕੇ ਤਿਆਰ ਹੋਈ ਆ, ਬਹੁਤ ਵਧੀਆ ਤਿਆਰ ਹੋਈ ਸੀ। ਅਸੀਂ ਤਾਂ ਚਾਹ ਦੇ ਨਾਲ ਵੀ ਇੰਜੋਏ ਕੀਤਾ, ਵੈਸੇ ਵੀ ਮੈਂ ਖਾ ਲੈਂਦੀ ਸੀਗੀ, ਕੋਈ ਵੀ ਪ੍ਰਦੀਪ ਵੀ ਖਾ ਲੈਂਦੇ ਸੀ, ਪ੍ਰਦੀਪ ਦੇ ਪਾਪਾ ਵੀ ਖਾ ਲੈਂਦੇ ਸੀ। ਅਤੇ ਇਹਨੂੰ ਆਪਾਂ ਹੁਣ ਸਰਵਿੰਗ ਪਲੇਟ ਦੇ ਵਿੱਚ ਪਾ ਤਾ, ਨਾਲ ਆਪਾਂ ਡਰਾਈ ਰੈੱਡ ਚਿੱਲੀ ਦੇ ਨਾਲ ਇਹਦੀ ਗਾਰਨਿਸ਼ ਕਰਾਂਗੇ, ਬਹੁਤ ਵਧੀਆ। ਹਰੀ ਮਿਰਚ ਮੇਰੇ ਕੋਲ ਹੈ ਨਾ ਸੀ ਉਸ ਟਾਈਮ 'ਤੇ, ਹਰੀ ਮਿਰਚ ਵੀ ਇਹਦੇ ਨਾਲ ਬਹੁਤ ਟੇਸਟੀ ਲੱਗਦੀ ਖਾਣ ਨੂੰ। ਨਿੰਬੂ ਲੈ ਲਓ, ਅਗਰ ਤੁਸੀਂ ਚਾਹੋ ਤਾਂ ਨਿੰਬੂ ਨਿਚੋੜ ਸਕਦੇ ਆ, ਥੋੜ੍ਹਾ ਜਿਹਾ ਪਿਆਜ਼ ਬਰੀਕ ਕੱਟਿਆ ਪਾ ਸਕਦੇ ਆ ਜੀ ਇਸ ਤਰ੍ਹਾਂ। ਅਤੇ ਥੋੜ੍ਹਾ ਜਿਹਾ ਮੈਂ ਨਾਲ ਪਾ ਲਿਆ ਜੀ ਇਹਦੇ ਉੱਤੇ ਡਰਾਈ ਕੀਤੇ ਹੋਏ ਕਰੀ ਲੀਵਸ ਪਾ ਲਿਆ, ਡਰਾਈ ਕੀਤਾ ਹੋਇਆ ਪੁਦੀਨਾ ਪਾ ਲਿਆ ਆ। ਯਕੀਨ ਜਾਣਿਓ ਬਹੁਤ ਹੀ ਵਧੀਆ ਟੇਸਟੀ ਚਟਪਟਾ ਟੇਸਟ ਆਉਂਦਾ ਹੈ। ਤੁਸੀਂ ਚਾਹੋ ਤਾਂ ਇਹਦੇ ਉੱਤੇ ਚਾਟ ਮਸਾਲਾ ਵੀ ਪਾ ਸਕਦੇ ਆ, ਕਿਉਂਕਿ ਅਸੀਂ ਇਹਦੇ ਉੱਤੇ ਪਾਇਆ ਡਰਾਈ ਰੋਸਟ ਪੁਦੀਨਾ ਅਤੇ ਕੜੀ ਪੱਤਾ। ਅਗਰ ਤੁਸੀਂ ਚਾਹੋ ਤਾਂ ਤੁਸੀਂ ਧਨੀਆ ਵੀ ਪਾ ਸਕਦੇ ਆ। ਦੇਖੋ ਅਸੀਂ ਲੱਗਿਆ ਜੀ, ਮੈਂ ਟੇਸਟ ਕੀਤਾ, ਵਾਓ, ਬਹੁਤ ਹੀ ਵਧੀਆ ਟੇਸਟ ਬਣ ਕੇ ਤਿਆਰ ਹੋਇਆ ਦਾਲ ਦਾ। ਸਾਡੀ ਖੁਸ਼ਬੂ ਭਿੰਨੀ ਭਿੰਨੀ, ਥੋੜ੍ਹਾ ਜਿਹਾ ਜਿਹੜਾ ਆਪਾਂ ਅੱਧਾ ਕੁ ਚਮਚ, ਅੱਧੇ ਤੋਂ ਵੀ ਘੱਟ ਚਮਚ ਦੇਸੀ ਘਿਓ ਦਾ ਪਾਇਆ, ਉਹਦੇ ਨਾਲ ਇਹਦੀ ਟੇਸਟ ਨੂੰ ਚਾਰ ਚੰਦ ਲੱਗ ਗਏ ਜੀ। ਬਣਾਇਓ, ਖਾਇਓ, ਖਿਲਾਇਓ, ਬੱਚਿਆਂ ਨੂੰ ਜ਼ਰੂਰ ਖਿਲਾਇਓ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਡੱਬਾ ਭਰ ਕੇ ਰੱਖ ਲਓ ਏਅਰ ਟਾਈਟ ਡੱਬੇ ਦੇ ਵਿੱਚ, ਕਦੇ ਵੀ ਖਰਾਬ ਨਹੀਂ ਹੋਊਗੀ ਇਹ ਦਾਲ। ਅਤੇ ਓਕੇ ਜੀ, ਜਾਂਦੇ ਜਾਂਦੇ ਵੀਡੀਓ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਸਤਿ ਸ਼੍ਰੀ ਅਕਾਲ ਜੀ।